ਪੰਜਾਬ ਦੀ ਸ਼੍ਰੀ ਖਡੂਰ ਸਾਹਿਬ ਸੀਟ ਤੋਂ ਚੋਣਾਂ ਜਿੱਤਣ ਵਾਲੇ ਖਾਲਿਸਤਾਨ ਸਮਰਥਕ Amritpal Singh ਦੇ ਨਾਮ ਤੇ ਇਹ ਪੱਤਰ social media ਤੇ ਵਾਇਰਲ ਹੋ ਰਿਹਾ ਹੈ। ਇਸ ਵਿੱਚ ਅੰਮ੍ਰਿਤਪਾਲ ਦਾ ਨਾਮ ਲਿਖਿਆ ਗਿਆ ਸੀ ਅਤੇ ਲੋਕ ਸਭਾ ਸਪੀਕਰ ਤੋਂ ਉਹਨਾਂ ਨੂੰ ਸਹੁੰ ਲੈਣ ਦੇ ਲਈ ਜੇਲ੍ਹ ਤੋਂ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਲੇਕਿਨ ਹੁਣ ਉਸ ਪੱਤਰ ਨੂੰ ਲੈ ਕੇ ਅੰਮ੍ਰਿਤਪਾਲ ਨੇ social media account ਤੇ ਆਪਣਾ ਕਲੈਰੀਫਿਕੇਸ਼ਨ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਇਹ ਪੱਤਰ ਪੂਰੀ ਤਰ੍ਹਾਂ ਫਰਜ਼ੀ ਹੈ। ਅਜਿਹੇ ਦੇ ਵਿੱਚ ਇਹ ਜਾਂਚ ਦਾ ਵਿਸ਼ੇ ਹੋਵੇਗਾ ਕਿ ਉਹ ਪੱਤਰ ਲਿਖਿਆ ਕਿਹਨੇ ਹੈ ਅਤੇ ਕਿਸ ਨੇ ਵਾਇਰਲ ਕੀਤਾ ਹੈ। ਜਾਣਕਾਰੀ ਮੁਤਾਬਕ ਅੰਮ੍ਰਿਤਪਾਲ ਵੱਲੋਂ ਜਿਹੜਾ ਉਕਤ ਪੱਤਰ ਦੇ ਸਬੰਧ ਵਿੱਚ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਉਕਤ ਪੱਤਰ ਦੀ ਕਾਪੀ ਤੇ ਫਰਜ਼ੀ ਲਿਖਿਆ ਹੋਇਆ ਹੈ, ਜਿਸ ਵਿੱਚ ਲਿਖਿਆ ਹੈ ਕਿ ਭਾਈ Amritpal Singh ਖਾਲਸਾ ਦੇ ਨਾਮ ਤੇ ਇੱਕ ਫਰਜ਼ੀ ਪੱਤਰ social media ਤੇ ਪ੍ਰਸਾਰਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਪੀਕਰ ਨੂੰ ਬੇਨਤੀ ਕੀਤੀ ਗਈ ਹੈ ਭਾਈ Amritpal Singh ਨੂੰ ਦਿੱਲੀ ਦੇ ਵਿੱਚ ਅਹੁਦੇ ਦੀ ਸਹੁੰ ਦਵਾਈ ਜਾਵੇ। ਸੋ ਸਿੱਖ ਸੰਗਤ ਨੂੰ ਇਸ ਝੂਠ ਤੋਂ ਜਿਹੜਾ ਆਗਾਹ ਕਰਨ ਦੇ ਲਈ ਭਾਈ Amritpal Singh ਵੱਲੋਂ ਅਜਿਹਾ ਕੋਈ ਵੀ ਪੱਤਰ ਨਹੀਂ ਲਿਖਿਆ ਗਿਆ, ਕਿਸੇ ਨੂੰ ਵੀ ਨਹੀਂ ਲਿਖਿਆ ਗਿਆ। ਇਹ ਝੂਠਾ ਪੱਤਰ ਪਿਛਲੇ ਡੇਢ ਸਾਲ ਤੋਂ ਭਾਈ Amritpal Singh ਖਾਲਸਾ ਦੇ ਚਰਿੱਤਰ ਨੂੰ ਨਸ਼ਟ ਕਰਨ ਦੇ ਨਾਪਾਕ ਇਰਾਦਿਆਂ ਦੀ ਅਗਲੀ ਕੜੀ ਹੈ। ਸੋ ਸਮੇਂ ਆਉਣ ਤੇ ਅਜਿਹੇ ਨਾਪਾਕ ਲੋਕਾਂ ਨੂੰ ਜ਼ਿੰਮੇਦਾਰ ਲੋਕਾਂ ਦੇ ਨਾਮ ਐ ਸਿੱਖ ਸੰਗਤ ਦੇ ਸਾਹਮਣੇ ਰੱਖੇ ਜਾਣਗੇ। ਇਹ ਪੋਸਟ ਹੈ ਜਿਹੜੀ ਸ਼ੇਅਰ ਉਹਨਾਂ ਦੇ ਵੱਲੋਂ ਕੀਤੀ ਗਈ ਹੈ।